ਲਵ ਸਟੋਰੀਆਂ ਦੇ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਵੇਗਾ। ਕਈ ਵਾਰ ਸਾਡਾ ਇੰਟਰਸਟ ਵੀ ਬਣ ਜਾਂਦਾ ਹੈ ਅਜਿਹੀਆਂ ਸਟੋਰੀਆਂ ਦੇ ਬਾਰੇ ਪੜ੍ਹਦੇ ਹੋਏ, ਸੁਣਦੇ ਹੋਏ। ਪਰ ਅੱਜ ਜਿਸ ਲਵ ਸਟੋਰੀ ਦੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਇੱਕ ਪਾਸੇ ਤਾਂ ਹੈਰਾਨ ਕਰਨ ਵਾਲੀ ਆ ਤੇ ਦੂਸਰੇ ਪਾਸੇ ਆਪਣੇ ਸਮੇਂ ਦੇ ਵਿੱਚ ਇਹ ਕਾਫੀ ਚਰਚਾ ਦੇ ਵਿੱਚ ਆਈ ਸੀ। ਜੀ ਹਾਂ, ਇੱਥੇ ਇੱਕ ਚੇਲਾ ਆਪਣੇ ਗੁਰੂ ਦੇ ਕੋਲ ਸੰਗੀਤ ਸਿੱਖਣ ਦੇ ਲਈ ਜਾਂਦਾ ਸੀ ਤੇ ਉਹਨਾਂ ਦੀ ਹੀ ਪਾਰਟੀ ਦੇ ਵਿੱਚ ਕੰਮ ਵੀ ਕਰਦਾ ਸੀ। ਸਭ ਤੋਂ ਵੱਡੀ ਗੱਲ ਕੀ ਆ ਕਿ ਉਸ ਚੇਲੇ ਨੂੰ ਗੁਰੂ ਦੇ ਘਰਵਾਲੀ ਦੇ ਨਾਲ ਹੀ ਪਿਆਰ ਹੋ ਗਿਆ। ਕੁਝ ਸਮਾਂ ਇਸ ਤਰ੍ਹਾਂ ਹੀ ਪਿਆਰ ਚੱਲਦਾ ਰਿਹਾ। ਫਿਰ ਇੱਕ ਦਿਨ ਅਚਾਨਕ ਦੋਹਾਂ ਨੇ ਮਨ ਬਣਾ ਲਿਆ ਕਿ ਉਹ ਘਰ ਤੋਂ ਭੱਜ ਜਾਣਗੇ। ਹੁੰਦਾ ਕੀ ਆ, ਜੋ ਸੋਚਦੇ ਨੇ ਉਸੇ ਤਰ੍ਹਾਂ ਹੀ ਉਹ ਕਰ ਲੈਂਦੇ ਨੇ। ਜਿਸ ਤੋਂ ਬਾਅਦ ਗੁਰੂ ਤੇ ਚੇਲੇ ਦਾ ਰਿਸ਼ਤਾ ਜੇ ਗੱਲ ਕਰੀਏ ਤਾਂ ਖਰਾਬ ਹੋਣ ਵਾਲੀ ਇਹ ਖਬਰ ਸਾਹਮਣੇ ਆਉਂਦੀ ਆ, ਤਾਂ ਬਹੁਤ ਸਾਰੇ ਲੋਕਾਂ ਦਾ ਵਿਸ਼ਵਾਸ ਵੀ ਸ਼ਾਇਦ ਇਹਨਾਂ ਚੀਜ਼ਾਂ ਤੋਂ ਟੁੱਟ ਗਿਆ ਹੋਵੇਗਾ, ਕਿਉਂਕਿ ਇੱਥੇ ਇੱਕ ਚੇਲਾ ਗੁਰੂ ਦੇ ਘਰ ਵਾਲੀ ਨੂੰ ਭਜਾ ਕੇ ਲੈ ਗਿਆ। ਜੀ ਹਾਂ, ਸਟੋਰੀ ਕੀ ਆ, ਕਿਸ ਦੀ ਕਹਾਣੀ ਆ, ਕੌਣ ਉਹ ਵਿਅਕਤੀ ਹੈ ਜਿਸ ਦੇ ਵੱਲੋਂ ਅਜਿਹਾ ਕੀਤਾ ਗਿਆ ਸੀ, ਤਾਂ ਆਓ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਬਾਲੀਵੁੱਡ ਵਿੱਚ ਅਸਲ ਪ੍ਰੇਮ ਕਹਾਣੀਆਂ ਦੀ ਕੋਈ ਕਮੀ ਨਹੀਂ ਹੈ। ਟੀਵੀ ਹਿੰਦੀ ਸਿਨੇਮਾ ਤੋਂ ਲੈ ਕੇ ਸਾਊਥ ਸਿਨੇਮਾ ਤੱਕ ਕਈ ਪ੍ਰੇਮ ਕਹਾਣੀਆਂ ਸਾਡੇ ਸਾਹਮਣੇ ਨੇ। ਅੱਜ ਵੀ ਲੋਕ ਪੁਰਾਣੇ ਤੋਂ ਲੈ ਕੇ ਨਵੇਂ ਸਿਤਾਰਿਆਂ ਤੱਕ ਦੀ ਪ੍ਰੇਮ ਕਹਾਣੀਆਂ ਬੜੇ ਚਾਅ ਦੇ ਨਾਲ ਸੁਣਦੇ ਪੜ੍ਹਦੇ ਨੇ। ਤੁਸੀਂ ਅਦਾਕਾਰ ਦੀਆਂ ਕਹਾਣੀਆਂ, ਦੱਸ ਦਈਏ ਕਿ ਪ੍ਰੇਮ ਕਹਾਣੀਆਂ ਸੁਣੀਆਂ ਜ਼ਰੂਰ ਹੋਣਗੀਆਂ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਗਾਇਕ ਦੀ ਲਵ ਸਟੋਰੀ ਬਾਰੇ ਦੱਸਾਂਗੇ ਜਿਸ ਦੀ ਲਵ ਸਟੋਰੀ ਨੂੰ ਇੱਕ ਜ਼ਮਾਨੇ ਦੇ ਵਿੱਚ ਸ਼ੌਕਿੰਗ ਵੀ ਕਿਹਾ ਗਿਆ। ਇਸ ਅਸਲ ਕਹਾਣੀ 'ਚ ਪਿਆਰ ਤਾਂ ਜਿੱਤ ਲਿਆ, ਪਰ ਗਾਇਕ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਇਹ ਇੱਕ ਗਾਇਕ ਦੀ ਕਹਾਣੀ ਹੈ ਜਿਸ ਨੂੰ ਆਪਣੇ ਹੀ ਗੁਰੂ ਦੀ ਪਤਨੀ ਦੇ ਨਾਲ ਪਿਆਰ ਹੋ ਗਿਆ ਸੀ, ਜਿਸ ਗਾਇਕ ਨੇ ਸੰਗੀਤ ਦੀ ਦੁਨੀਆ ਦੇ ਵਿੱਚ ਸੰਗੀਤ ਨਿਰਦੇਸ਼ਕ, ਸੰਗੀਤਕਾਰ ਅਤੇ ਗਾਇਕ ਵਜੋਂ ਆਪਣੀ ਪਛਾਣ ਬਣਾਈ ਹੈ। ਲੋਕ ਉਸ ਦੇ ਗੀਤ ਸੁਣ ਕੇ ਮੋਹਿਤ ਤਾਂ ਹੋ ਜਾਂਦੇ ਨੇ। ਫਿਲਮਾਂ ਲਈ ਜ਼ਿਆਦਾ ਨਹੀਂ ਗਾਇਆ, ਪਰ ਸੈਂਕੜੇ ਲੋਕਾਂ ਦੇ ਦਿਲਾਂ ਦੇ ਉੱਤੇ ਅੱਜ ਵੀ ਰਾਜ ਕਰਦੇ ਨੇ। ਗਾਇਕ ਬਣਨ ਤੋਂ ਪਹਿਲਾਂ ਰੂਪ ਸਿੰਘ ਰਠੌਰ ਇੱਕ ਮਸ਼ਹੂਰ ਤਬਲਾ ਵਾਦਕ ਸੀ, ਜਿਨ੍ਹਾਂ ਨੇ ਪ੍ਰਸਿੱਧ ਗਾਇਕ ਲਈ ਤਬਲਾ ਵਜਾਇਆ ਅਤੇ ਉਹਨਾਂ ਨਾਲ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਸਟੇਜ ਪੇਸ਼ਕਾਰੀ ਦਿੱਤੀ। ਕੀ ਤੁਸੀਂ ਯਕੀਨ ਕਰੋਗੇ ਕਿ ਇਸ ਗਾਇਕ ਤੇ ਆਪਣੇ ਹੀ ਗੁਰੂ ਅਨੂਪ ਜਲੋਟਾ ਦੀ ਪਤਨੀ ਨਾਲ ਵਿਆਹ ਕਰਨ ਦਾ ਦੋਸ਼ ਸੀ? ਉਹਨਾਂ ਦਾ ਅਫੇਅਰ ਅਤੇ ਵਿਆਹ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਦੱਸ ਦਈਏ ਕਿ ਆਪਣੇ ਕੈਰੀਅਰ ਦੀ ਸ਼ੁਰੂਆਤ ਦੇ ਵਿੱਚ ਰੂਪ ਕੁਮਾਰ ਰਠੌਰ ਮਸ਼ਹੂਰ ਬਾਲੀਵੁੱਡ ਭਜਨ ਗਾਇਕ ਅਨੂਪ ਜਲੋਟਾ ਦੀ ਟੀਮ ਦੇ ਵਿੱਚ ਕੰਮ ਕਰਦੇ ਸਨ। ਆਪਣੇ ਗੁਰੂ ਅਨੂਪ ਜਲੋਟਾ ਤੋਂ ਸੰਗੀਤ ਦੀਆਂ ਬਾਰੀਕੀਆਂ ਸਿੱਖਣ ਤੋਂ ਇਲਾਵਾ ਰੂਪ ਕੁਮਾਰ ਖੁਦ ਵੀ ਸ਼ੋਅ ਕਰਦੇ ਸਨ ਅਤੇ ਰੂਪ ਕੁਮਾਰ ਅਨੂਪ ਜਲੋਟਾ ਦੀ ਟੀਮ ਦੇ ਵਿੱਚ ਕੰਮ ਕਰਦਾ ਸੀ। ਘਰ ਆਉਣ ਜਾਣ ਵਧੀਆ ਸੀ ਤਾਂ ਅਨੂਪ ਜਲੋਟਾ ਦੀ ਪਤਨੀ ਸੋਨਾਲੀ ਸੇਠ ਦੀ ਦੋਸਤੀ ਰੂਪ ਕੁਮਾਰ ਦੇ ਨਾਲ ਹੋ ਗਈ। ਕੁਝ ਸਮੇਂ ਬਾਅਦ ਉਹਨਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲ ਗਈ।
ਉੱਨੀ ਸੌ ਚੁਰਾਸੀ ਤੱਕ ਰੂਪ ਕੁਮਾਰ ਰਾਠੌਰ ਵੀ ਅਨੂਪ ਦੇ ਨਾਲ ਸੰਗੀਤ ਸਮੂਹ ਦਾ ਹਿੱਸਾ ਸੀ। ਰੂਪ ਕੁਮਾਰ ਅਨੂਪ ਦੀ ਮੰਡਲੀ ਦੇ ਵਿੱਚ ਤਬਲਾ ਵਜਾਉਂਦਾ ਸੀ ਅਤੇ ਉੱਨੀ ਸੌ ਚੁਰਾਸੀ ਦੇ ਵਿੱਚ ਅਨੂਪ ਜਲੋਟਾ ਨੂੰ ਅਮਰੀਕਾ ਦੇ ਵਿੱਚ ਇੱਕ ਸ਼ੋਅ ਦਾ ਸੱਦਾ ਮਿਲਿਆ। ਅਨੂਪ ਜਲੋਟਾ ਨੇ ਆਪਣੀ ਪਤਨੀ ਸੋਨਾਲੀ ਨੂੰ ਆਪਣੇ ਨਾਲ ਆਉਣ ਲਈ ਕਿਹਾ, ਪਰ ਸੋਨਾਲੀ ਨੇ ਅਮਰੀਕਾ ਜਾਣ ਤੋਂ ਇਨਕਾਰ ਕਰ ਦਿੱਤਾ। ਦਰਅਸਲ ਅਜਿਹਾ ਕਿਹਾ ਜਾਂਦਾ ਹੈ ਕਿ ਇਸ ਦਾ ਕਾਰਨ ਦੋਵਾਂ ਦਾ ਅਫੇਅਰ ਸੀ। ਜਿਵੇਂ ਹੀ ਅਨੂਪ ਜਲੋਟਾ ਅਮਰੀਕਾ ਲਈ ਰਵਾਨਾ ਹੋਏ ਤਾਂ ਸੋਨਾਲੀ ਨੂੰ ਆਪਣੇ ਪ੍ਰੇਮੀ ਰੂਪ ਕੁਮਾਰ ਨਾਲ ਘਰ ਛੱਡ ਗਈ। ਜਦੋਂ ਇਸ ਦੀ ਖਬਰ ਅਨੂਪ ਜਲੋਟਾ ਨੂੰ ਮਿਲੀ ਤਾਂ ਉਹਨਾਂ ਨੇ ਇਸ ਦਾ ਕਾਫੀ ਵਿਰੋਧ ਕੀਤਾ। ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਅਨੂਪ ਜਲੋਟਾ ਕਈ ਸਾਲਾਂ ਤੋਂ ਕੋਸ਼ਿਸ਼ ਕਰ ਰਹੇ ਸਨ ਕਿ ਰੂਪ ਕੁਮਾਰ ਨੂੰ ਕੋਈ ਕੰਮ ਨਾ ਮਿਲੇ। ਹਾਲਾਂਕਿ ਅਨੂਪ ਦੀਆਂ ਇਹ ਕੋਸ਼ਿਸ਼ਾਂ ਅਸਫਲ ਰਹੀਆਂ। ਰੂਪ ਕੁਮਾਰ ਦੇ ਭਰਾ ਸਰਵਣ ਸਿੰਘ ਰਾਠੌਰ ਵੀ ਬਾਲੀਵੁੱਡ ਦੇ ਵਿੱਚ ਸੰਗੀਤ ਦਿੰਦੇ ਸਨ। ਸਰਵਣ ਦੇ ਸਬੰਧਾਂ ਕਾਰਨ ਰੂਪ ਨੂੰ ਬਹੁਤ ਕੰਮ ਮਿਲਦਾ ਰਿਹਾ। ਦੱਸ ਦਈਏ ਕਿ ਦੋਵੇਂ ਕਰੀਬ ਚਾਰ ਸਾਲ ਤੱਕ ਆਪਣੇ ਵਿਆਹ ਨੂੰ ਲੁਕਾਉਂਦੇ ਰਹੇ। ਹਾਲਾਂਕਿ ਉਹਨਾਂ ਦੇ ਅਫੇਅਰ ਦੀਆਂ ਖਬਰਾਂ ਮੀਡੀਆ ਦੀਆਂ ਸੁਰਖੀਆਂ ਬਣ ਗਈਆਂ। ਸਾਲ ਉੱਨੀ ਸੌ ਉਨਾਨਵੇਂ 'ਚ ਰੂਪ ਕੁਮਾਰ ਰਾਠੌਰ ਅਤੇ ਸੋਨਾਲੀ ਸੇਠ ਦਾ ਵਿਆਹ ਹੋਇਆ ਤੇ ਇਸ ਖਬਰ ਤੇ ਮੋਹਰ ਲੱਗ ਗਈ। ਦੱਸ ਦਈਏ ਕਿ ਇਸ ਤੋਂ ਬਾਅਦ ਇਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਤੇ ਕਈ ਤਰ੍ਹਾਂ ਦੇ ਸਵਾਲ ਵੀ ਇਹਨਾਂ ਦੇ ਉੱਤੇ ਖੜੇ ਕੀਤੇ ਗਏ। ਪਰ ਸਵਾਲ ਤਾਂ ਹੁਣ ਇਹ ਆ ਕਿ ਆਪਣੇ ਗੁਰੂ ਦੀ ਪਤਨੀ ਨੂੰ ਇਸ ਤਰ੍ਹਾਂ ਪਿਆਰ ਕਰਨਾ, ਉਸ ਨੂੰ ਭਜਾ ਕੇ ਲੈ ਕੇ ਜਾਣਾ, ਕੀ ਇਹ ਸਹੀ ਸੀ? ਫਿਰ ਲੋਕ ਕਿਸ ਤੇ ਵਿਸ਼ਵਾਸ ਕਰਨਗੇ? ਜੇਕਰ ਇੱਕ ਗੁਰੂ ਚੇਲਾ ਬਣ ਵੀ ਜਾਂਦੇ ਨੇ ਤਾਂ ਇੱਕ ਚੇਲਾ ਗੁਰੂ ਦੇ ਕੋਲ ਕੁਝ ਸਿੱਖਣ ਦੇ ਲਈ ਆਉਂਦਾ ਆ, ਤਾਂ ਕੀ ਉਹ ਇਹੀ ਕੁਝ ਸਿੱਖੇਗਾ ਜਾਂ ਫਿਰ ਉਹ ਇਹੀ ਕੁਝ ਕਰੇਗਾ ਤਾਂ ਗੁਰੂ ਵਿਸ਼ਵਾਸ ਕਿਵੇਂ ਕਰੇਗਾ? ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਰਾਏ ਜ਼ਰੂਰ ਦਿਓ। ਸਟੋਰੀ ਬੇਸ਼ੱਕ ਪੁਰਾਣੀ ਆ, ਪਰ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੁਸੀਂ ਆਪਣੀ ਰਾਏ ਦੇਣਾ ਨਾ ਭੁੱਲਣਾ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard T V.